ਫਰੈਂਡਸ, ਗੁੱਡ ਆਫਟਰਨੂਨ ਹੈ ਜੀ ਸਾਰਿਆਂ ਨੂੰ। ਤੇ ਸਵੇਰ ਤਾਂ ਨਹੀਂ ਰਿਹਾ, ਦੁਪਹਿਰ ਹੋ ਗਿਆ। ਅੱਜ ਮੇਰੀ ਵੀਡੀਓ ਦੁਪਹਿਰ ਤੇ ਸਟਾਰਟ ਹੈ ਔਰ ਮੈਂ ਲੱਗੀ ਵੀ ਹਾਂ ਜੀ ਖਰਬੂਜਾ ਕੱਟਣ, ਸੌਰੀ, ਤਰਬੂਜ, ਵਾਟਰਮੇਲਨ, ਕਿਉਂਕਿ ਕਈ ਦਿਨ ਹੋ ਗਏ ਪਿਆ ਹੈ। ਮੈਂ ਸੋਚਿਆ ਚਲੋ ਕੱਟ ਦਿੰਨੀ ਆ, ਕਿਉਂਕਿ ਬੱਚੇ ਖਾ ਲੂੰਗੇ ਆ ਕੇ, ਫਰਿੱਜ 'ਚ ਲਾ ਦੇਣਾ ਹੈ। ਪਰ ਲਾਈਟ ਚਲੀ ਗਈ ਹਨਾ, ਠੰਡਾ ਹੋ ਜਾਊਗਾ। ਤੇ ਕੱਟਦੀ ਹਾਂ ਜੀ ਆਪਾਂ ਤਰਬੂਜ, ਕੱਟ ਦਈਏ। ਤੇ ਪਹਿਲਾਂ ਕੱਟ ਕੇ ਨਾ ਆਪਾਂ ਨੇ ਇਹਨੂੰ ਫਰਿੱਜ 'ਚ ਲਾ ਦੇਣਾ ਹੈ। ਕਈ ਦਿਨ ਹੋ ਗਏ ਪਏ ਨੂੰ, ਮੈਂ ਸੋਚਿਆ ਚਲੋ ਕੱਟ ਦਿੰਨੇ ਆ ਅੱਜ ਆਪਾਂ। ਤੇ ਲੋ ਜੀ, ਆਪਾਂ ਕੱਟ ਦਈਏ ਵਾਟਰਮੇਲਨ, ਕੱਟ ਕੇ ਆਪਾਂ ਫਰਿੱਜ 'ਚ ਲਾ ਦਾਂਗੇ, ਠੰਡਾ ਹੋ ਜਾਊਗਾ ਜਦ ਤੱਕ ਬੱਚਿਆਂ ਨੇ ਖਾਣਾ ਹੈ ਹਨਾ, ਕਿਉਂਕਿ ਫਰਿੱਜ ਕੇ ਵਿੱਚ ਵੀ ਜਗ੍ਹਾ ਨਹੀਂ ਰਹਿੰਦੀ, ਕਿੱਥੇ ਕਿੱਥੇ ਸਮਾਨ ਰੱਖੋ, ਇੰਨਾ ਭਰਿਆ ਪਿਆ ਨਾ ਫਰਿੱਜ ਬਹੁਤ ਜ਼ਿਆਦਾ। ਮੈਂ ਸੋਚਿਆ ਆਪਾਂ ਕੱਟ ਦਈਏ ਬਸ ਇਹਨੂੰ, ਕੱਟ ਕੇ ਇਹਨੂੰ ਲਾਈਏ ਫਰਿੱਜ 'ਚ, ਨਹੀਂ ਖਰਾਬ ਹੋ ਜਾਣਾ ਇਹਨੇ, ਜ਼ਿਆਦਾ ਟਾਈਮ ਲੰਬਾ ਨਹੀਂ ਪਿਆ ਰਹਿੰਦਾ ਬਈ। ਇੱਕ ਨਾ ਮੈਨੂੰ ਬੀਜਾਂ ਤੋਂ ਬਹੁਤ ਗੁੱਸਾ ਆਉਂਦਾ ਵੀ ਵਿੱਚ ਗੱਭੇ ਬੀਜ ਕਿਉਂ ਹੁੰਦੇ ਆ ਇਹਦੇ। ਜਿਸ ਤਰ੍ਹਾਂ ਖਰਬੂਜੇ ਦੇ ਬੀਜ ਗੱਭੇ ਹੁੰਦੇ ਆ ਹਨਾ, ਉਸ ਤਰ੍ਹਾਂ ਹੋਣੇ ਚਾਹੀਦੇ ਆ। ਇਹਦੇ ਤਾਂ ਸਾਰੇ ਕਿਤੇ ਫੈਲੇ ਪਏ ਆ, ਬੀਜਾਂ ਨੇ ਹੀ ਕੰਮ ਖਰਾਬ ਕਰਤਿਆ। ਕੱਟ ਕੇ ਰੱਖ ਦੇਣੇ ਆ, ਬੱਚੇ ਬੜੇ ਸ਼ੌਂਕ ਨਾਲ ਖਾਂਦੇ ਆ ਤਰਬੂਜ। ਵੈਸੇ ਮੈਨੂੰ ਖਰਬੂਜਾ ਪਸੰਦ ਹੈ, ਤਰਬੂਜ ਬਹੁਤ ਘੱਟ ਖਾਂਦੀ ਆ ਮੈਂ। ਮੈਂ ਖਾਂਦੀ ਹੁੰਦੀ ਆ ਖਰਬੂਜਾ, ਖਰਬੂਜਾ ਪਸੰਦ ਹੈ ਮੈਨੂੰ। ਆ ਕੇ ਬੱਚੇ ਨੇ ਅਗਰ ਰੋਟੀ ਖਾਣੀ ਹੋਈ ਤਾਂ ਰੋਟੀ ਖਾ ਲੂੰਗੇ, ਆਪਣਾ ਖਰਬੂਜਾ ਖਾਣਾ ਤਾਂ। ਖਰਬੂਜਾ, ਤਰਬੂਜਾ, ਤਰਬੂਜ ਇੱਕੋ ਚੀਜ਼ਾਂ ਯਾਦ ਆਈ ਜਾਂਦੀਆਂ ਮੇਰੇ। ਖਰਬੂਜੇ ਨੂੰ ਤਰਬੂਜ, ਤਰਬੂਜ ਨੂੰ ਖਰਬੂਜਾ, ਦਿਮਾਗ ਹਿੱਲ ਗਿਆ ਹਨਾ। ਬਸ ਬੱਚੇ ਆਉਣ ਵਾਲੇ ਆ ਮੇਰੇ, ਜਸਟ ਹੁਣੀ 10 ਮਿੰਟ ਰਹਿ ਗਏ ਆ, ਦੇਖਦੀ ਆ। ਹਾਏ ਰੱਬਾ, ਟੀਵੀ ਮੈਂ ਔਨ ਕਰਿਆ ਵਾ। तो लो जी, तरबूज ਕੱਟ ਕੇ ਮੈਂ ਲਾਤਿਆ ਫਰਿੱਜ ਕੇ ਵਿੱਚ ਔਰ ਲਾਈਟ ਚਲੀ ਗਈ। ਲਾਈਟ ਨਾ ਕਈ ਦਿਨ ਹੋ ਗਏ ਤੰਗ ਕਰ ਰਹੀ ਹੈ, ਕਦੇ ਆ ਗਈ, ਕਦੇ ਚਲੀ ਗਈ। ਔਰ ਇਹ ਸ਼ਾਰਕ ਮੱਛੀ ਮਰ ਗਈ ਆ ਜੀ, ਤੁਹਾਡੇ ਸਾਹਮਣੇ ਪਈ ਹੈ, ਦੇਖੋ, ਨੀਚੇ ਦਿਖ ਰਹੀ ਹੈ ये वाली, इसकी ਡੈਥ ਹੋ ਗਈ ਹੈ। ਮੈਂ ਦੂਏ ਲੋਟ ਕੈਮਰਾ ਕਰਕੇ ਦਿਖਾ ਰਹੀ। तो ਲੋ ਜੀ, ਇਹ ਸ਼ਾਰਕ ਮੱਛੀ ਹੈ ਜਿਹੜੀ, ਇਹ ਮਰ ਗਈ, ਕਿਉਂਕਿ ਜਿਹੜੀ ਦੋ ਸ਼ਾਰਕ ਮੱਛੀਆਂ ਨਾ, ਜਿਹੜੀ ਦੂਸਰੀ ਮੱਛੀ ਹੈ ਨਾ ਸ਼ਾਰਕ, उसने इसके ऊपर ਅਟੈਕ कर दिया, तो ये बेचारी मर गई है। फिलहाल इसकी जीवन लीला ख़त्म हो गई है। और ये ਬਾਹਰ ਸਿੱਟਣੀ ਹੈ, ਇਸ ਕਰਕੇ ਇੱਕ ਪਾਸੇ ਕੱਢ ਕੇ ਰੱਖੀ ਹੋਈ ਹੈ। ਭਵਜੋਤ ਕੇ ਪਾਪਾ आएंगे, फिर आके ਸਿੱਟेंगे। और देखो, इन्हें मारी है, ये शार्क है ਨਾ ਜਿਹੜੀ, इसने ਅਟੈਕ ਕਰਿਆ ਦੂਈ ਸ਼ਾਰਕ के ऊपर, तो उसकी ਡੈਥ ਹੋ ਗਈ बेचारी की। और ਲਾਈਟ ਹੈ ਨਹੀਂ, तो ਐਕੁਆਰੀਅਮ ਹੈ ਜਿਹੜਾ, ਇਹ ਸਾਰਾ ਬੰਦ ਪਿਆ, ਲਾਈਟ ਚਲੀ ਗਈ ਇਸ ਕਰਕੇ।
ਔਰ ਧੁੱਪ ਇੰਨੀ ਤੇਜ਼ ਹੈ ਨਾ, ਬਹੁਤ ਜ਼ਿਆਦਾ। ਔਰ ਮੈਂ ਸੋਚ ਰਹੀ ਹਾਂ ਕਿ ਬੱਚੇ ਆਉਂਗੇ ਔਰ ਗੇਟ ਜਦ ਖੋਲਾਂਗੀ ਔਰ ਇੰਨੀ ਤੇਜ਼ ਹਵਾ ਚੱਲ ਰਹੀ ਹੈ ਨਾ, ਜਿਵੇਂ ਗਰਮ ਲੂੰ ਹੁੰਦੀ ਹੈ ਨਾ, ਉਸ ਤਰ੍ਹਾਂ। ਲੇਕਿਨ ਛੁੱਟੀਆਂ ਪਤਾ ਨਹੀਂ ਬੱਚਿਆਂ ਨੂੰ ਕਦ ਪੈ ਰਹੀਆਂ, ਕਦ ਨਹੀਂ। ਔਰ ਅੱਜ ਮੈਂ ਬੈੱਡ ਸ਼ੀਟ ਵਗੈਰਾ ਧੋਈਆਂ। ਇਸ ਕਮਰੇ ਦੀ ਜੋ ਬੈੱਡ ਸ਼ੀਟ ਤੀ ਨਾ, ਉਹ ਵੀ ਧੋਈ ਅੱਜ ਮੈਂ, ਔਰ ਦੂਸਰੇ ਵਾਲਿਆਂ ਦੀ ਵੀ ਧੋਈਆਂ। ਅੱਜ ਮੈਂ ਸਾਰੇ ਬੈੱਡ ਸ਼ੀਟਾਂ ਧੋਈਆਂ, ਲੇਟ ਹੋ ਗਈ ਤੀ, ਮੂਡ ਨਹੀਂ ਤਾਂ ਪਹਿਲਾਂ ਧੋਣੇ ਕਾ, ਅਚਾਨਕ ਮੂਡ ਬਣਿਆ, ਚੱਕ ਕੇ ਸਾਰੀਆਂ ਡੋਬ ਕੇ ਬੈਠ ਗਈ। ਔਰ ਲਾਈਟ ਚਲੀ ਗਈ ਫਿਲਹਾਲ। ਤੇ ਬੱਚੇ ਆਉਂਗੇ, ਉਹਨਾਂ ਕੀ ਡਰੈਸਾਂ ਵੀ ਧੋਣੀਆਂ, ਕਿਉਂਕਿ ਸੰਡੇ ਵਾਲੇ ਦਿਨ ਨਾ ਕੰਮ ਬਹੁਤ ਹੁੰਦਾ। ਮੈਂ ਇਸ ਕਰਕੇ ਅੱਜ ਸਾਰੇ ਕੱਪੜਿਆਂ ਦਾ ਨਿਬੇੜਤਾ ਧੋਣੇ ਵਾਲਿਆਂ ਦਾ, ਵੀ ਚਲੋ ਪ੍ਰੈਸਾਂ ਰਹਿ ਗਈਆਂ, ਪ੍ਰੈਸਾਂ ਸ਼ਾਮ ਨੂੰ ਕਰ ਦਾਂਗੀ ਡਰੈਸ ਵਗੈਰਾ। ਦੇਖਦੀ ਹਾਂ, 1:45 ਹੋਣ ਵਾਲੇ ਆ, ਬੱਚੇ ਆਉਂਗੇ ਮੇਰੇ 2 ਵਜੇ। ਵੇਟ ਕਰਦੀ ਹਾਂ ਬੱਚਿਆਂ ਦਾ। ਤਰਬੂਜ ਕੱਟ ਕੇ ਫਰਿੱਜ 'ਚ ਲਾਤਾ ਮੈਂ, ਜੋ ਬੱਚਿਆਂ ਨੇ ਖਾਣਾ ਹੋਏਗਾ ਆ ਕੇ ਖਾ ਲੈਣਾ ਬੱਚਿਆਂ ਨੇ। तो सब्जी वाला आ गया और मैं लेनी हरी मिर्च। चलते हैं, चलते हैं। ਕਿੰਨੇ ਦਈਆਂ ਸ਼ਿਮਲਾ ਮਿਰਚ?
हैं?
ਸ਼ਿਮਲਾ ਮਿਰਚ ਹੈ।
ਪਾਈਆ ਕਰਨੀ ਮਿਰਚਾਂ।
ਆ ਗਈ ਗੁਰਪ੍ਰੀਤ?
ਆ ਗਈ।
ਕਦ ਆਈ? ਕੱਲ੍ਹ?
ਕੱਲ੍ਹ ਆਈ।
ਛੁੱਟੀਆਂ ਹੋ ਗਈਆਂ ਬੱਚਿਆਂ ਨੂੰ?
ਨਾ।
ਅੱਛਾ, ਪਿੰਨੋ ਨਹੀਂ ਆਈ ਹਲੇ। ਉਰੀ ਆਣੇ ਮੇਂ ਹੀ ਫਾਇਦਾ, 15-20 ਦਿਨ ਹੋਰ ਛੁੱਟੀਆਂ ਤਾਂ ਹੀ ਹੋ ਜਾਣੀਆਂ।
ਹਾਂ, ਤੇ ਜਿੱਦਣ ਛੁੱਟੀਆਂ ਹੋ ਗਈ ਉਦਣ ਹੀ।
ਪਾਈਆ ਕਿੰਨੇ ਕੀ ਪਾਈਆ?
20 की।
ਕਰ ਦੇ ਪਾਈਆ ਮੈਨੂੰ ਵੀ।
बढ़िया वाली मिर्च काटी तेरे नाम करनी।
ਪਿਆਜ਼ਾਂ का क्या रेट चल रहा है ਵੀਰ?
दूसरे की रखी हो।
ਹੈ ਵੀਰ, ਪਿਆਜ਼ਾਂ का क्या रेट चਲ रहा है?
प्याज चल रहा था 600 रुपये।
नहीं, किलो के हिसाब ਦੱਸ।
20 रुपए किलो है।
हाँ अंकल, 20 रुपए किलो ਨੂੰ। ਅੱਛਾ।
600 रुपए का कट्टा।
ਇੰਨਾ ਕਿਆ ਕਰਨਾ, ਇੰਨਾ ਨਹੀਂ ਲੱਗਦਾ ਮੇਰੇ। ਤੇ ਲੋ ਜੀ, ਜੋਤ ਐਂਡ ਰੂਪ का आने का ਟਾਈਮ ਹੋ ਗਿਆ ਔਰ 2 ਵੱਜ ਕੇ 5 ਮਿੰਟ ਹੋ ਗਏ ਆ। ਫਿਲਹਾਲ ਮੈਨੂੰ ਲੱਗਦਾ ਰਸਤੇ 'ਚ ਹੋਣੀ ਆ, ਪਰ ਮੇਰੀ ਹਿੰਮਤ ਨਹੀਂ ਹੋ ਰਹੀ ਬਾਹਰ ਨਿਕਲਣ ਦੀ, ਕਿਉਂਕਿ ਧੁੱਪ ਬਹੁਤ ਤੇਜ਼ ਹੈ ਔਰ ਮੈਂ ਅੰਦਰ ਵੜੀ ਵੀ ਹਾਂ। ਬਾਹਰ ਧੁੱਪ ਬਈ ਬਹੁਤ ਤੇਜ਼ ਹੈ ਔਰ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਤੁਸੀਂ ਸਾਹਮਣੇ ਪੇੜ ਦੇਖੋ ਕਿੰਨਾ ਤੇਜ਼ ਚੱਲ ਰਿਹਾ। ਉਹ ਦੇਖੋ, ਪੇੜ ਦੇਖੋ ਤੁਸੀਂ ਕਿੰਨੇ ਤੇਜ਼ ਹਿੱਲ ਰਿਹਾ ਨਾ। ਇਹ ਦੇਖੋ, ਦੇਖੋ ਕਿੰਨੀ ਤੇਜ਼ ਹਵਾ ਚੱਲ ਰਹੀ ਹੈ। ਗਰਮ ਲੂੰ ਹੈ, ਗਰਮ ਲੂੰ ਹੁੰਦੀ ਹੈ ਨਾ ਜਿਹੜੀ, ਉਹ ਹੈ। ਹਾਂ, ਤੇ ਫਾਈਨਲੀ ਮੇਰੇ ਬੱਚੇ आने वाले हैं, अभी अभी आने वाले हैं बस थोड़ी देर में। ਔਰ ਮੇਰੀ ਹਿੰਮਤ ਨਹੀਂ ਹੋ ਰਹੀ ਕਿ ਮੈਂ ਲੈ ਕੇ ਆਵਾਂ, ਬਟ ਦੇਖਦੀ ਹਾਂ, ਸ਼ਾਇਦ ਰਸਤੇ 'ਚ ਹੋਣੇ ਆ ਬੱਚੇ ਮੇਰੇ। ਧੁੱਪ ਬਹੁਤ ਤੇਜ਼ ਹੈ, ਪਹਿਲਾਂ ਦਿਲ ਕਰਦਾ ਵੀ ਲਿਆਵਾਂ, ਬਟ ਆ ਰਹੇ ਆ, ਰਸਤੇ ਕੇ ਵਿੱਚ ਹੈ, ਸ਼ਾਇਦ ਆਵਾਜ਼ ਆ ਰਹੀ ਹੈ, ਸ਼ੋਰ ਪੈ ਰਿਹਾ। ਬੱਚੇ ਆ ਗਏ, ਬੱਚੇ ਆ ਗਏ। ਯੈਸ, ਆਓ, ਆਜੋ, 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 ਆਜੋ। ਗਰਮੀ ਲੱਗੀ ਤੀ ਮੇਰੇ ਪੁੱਤ ਨੂੰ, ਗਰਮੀ ਲੱਗੀ ਹੈ। ਆ ਚੀਜ਼ੀਆਂ ਕੌਣ ਲੈ ਕੇ ਆਇਆ? ਲੋ ਜੀ, ਮੇਰੇ ਬੱਚਿਆਂ ਦਾ ਹਾਲ ਦੇਖੋ, ਗਰਮੀ ਕੇ ਵਿੱਚ ਪਸੀਨੇ ਪਸੀਨੇ। ਪੁੱਤ ਮੇਰੇ ਇੱਕ ਹੱਥ ਮਾ। ਚਲੋ, चलो जी, चलो अंदर चलो बेटा। लाइट चली गई, इन्वर्टर नहीं चल रहा हैगा, पक्खा चल रहा। आज लाइट कट बहुत मार रही है, स्कूल के ਵਿੱਚ ਵੀ ਇਸ ਤਰੀ ਹੋਇਆ था, कदे आ गई कदे चली गई। हाँ, लो जी, मेरे बच्चे आ गए फाइनली। ये तो मिर्ची है आपके लिए, मैंने तरबूज कट्या हुआ, तरबूज खाइयो अब, ठीक है? गर्मी आई है, देखी मेरे पुत्त का हाल देखो, थक गया बेचारा। ये देखो हाल इसका, बहुत बुरी तरह होया हुआ बेचारे का हाल। उरे आजा। पेंसिल।
टेस्ट हो रहे थे।
और ऊपर।
एक रिटन, उसमें मार्क्स नहीं मिले, मार्क्स वगैरह।
आराम से बोला करो बेटा, ताकि गलत वलत ना बोला जाए। ठीक है, ये आप दोनों पानी ले लो, एकदम चिल्ड ना पानी पिए करो।
खा गया दे, मैगी दिया।
ओहो, डुल के पानी, पहले पानी पी लो। ले बेटे, टक्कर लगे तो साइड में रख दो। पानी तै मैगी पूरी खाई थी?
हाँ जी मम्मी।
ठीक है, लो जी, बच्चे आ गए हैं। और लो जी, हम खा रहे हैं खरबूजा सारे जने, तरबूज भी है, खरबूजा भी है।
हम स्कूल से आ गए हैं।
इसके पीछे गेरो बीज, उरा परा नहीं गेरने हैगे।
मम्मी, आज ना एक मुंडा ना छोटा सा, जेड़ा संटी नहीं है, हाँ। जिसकी दुकान लावा रेहड़ी सी, लावा जंक फूड की, उके भाभी का मुंडा ना स्कूल में ही रह गया, हमारी बस पहला की। फिर आंटी का फोन आया भी एक बच्चा स्कूल में रह गया। फिर अंकल उसने स्कूटरी पर ना छੱਡਣ आया, छोटा सा, रूप छोटा।
हाँ, स्कूल के अंदर ही रह गया था, किसी ने चेक नहीं करया हैगा?
ना, ना, पता ही नहीं लगा ना, मैडम ने देखा ही नहीं।
हाय, इस तरह नहीं है ना, मैडम की तो क्लास लग जांदी जे कुछ हो जांदा है ना। लो जी, बच्चे देखो, स्कूल में भी रोटियां ले गए थे, घर आके फिर भूख लग गई।
आपने दिए, हमने नहीं मंगाए। यस।
पापा के नहीं खाने, अब खा ले, पापा के अलग रखे हुए।
सुन रहा है?
सुन रहा है।
अब अपना भर पेट खा ले।
इन दोनों ना मिक्स खाने से हजम नहीं होता।
पानी नहीं पीना बस ऊपर ਨੂੰ।
देखो फ्रेंड्स, हमारी मम्मा हमारी कितनी सेवा कर रही है।
अब हम यहाँ पे पार्टी कर रहे हैं।
वो भी किसकी? अंकल की।
हैं?
मम्मा अपनी रोटी नहीं मुकदी।
आपके केड़े केड़े फ्रेंड ਨੂੰ ਵੰਡੀ ਹੈ ਮੈਗੀ?
विनीत और
अवरीत।
बस, और किसी
नहीं। अब इसकी बेस्ट फ्रेंड अवरीत। खाते हुए रास्ते में ना।
चलो जी, हम खा रहे हैं तरबूज विद खरबूजा, कट्ठी चीजां खा रहे हैं, पता नहीं ठीक है खानी है, पता नहीं। आप भी तो दिख रहे हो ना।
नहीं दिख रहा। तरबूज।
Yummy yummy, dirty yummy.
तो लो जी, टाइम हो गया, 3 बज गए और भवजोत के पापा भी आ गए। गेट ला आवां मैं। 3 ਵੱਜ ਗਏ, ਧੁੱਪ ਬਹੁਤ ਹੈ, ਤੇਜ਼ ਧੁੱਪ ਇੰਨੀ ਹੈ ਨਾ। ਲੋ ਜੀ, ਗੇਟ ਲਾ ਦਈਏ ਆਪਾਂ, ਚੱਲ ਦਈਏ ਹੁਣ ਅੰਦਰ। कुछ है बोतल बोतल? आ क्या ये पीपी जी ਚੱਕਣੀ है?
ਹੋਰ ਗੰਗਾ ਜਲ ਹੈ तो।
अच्छा।
ਹੋਰ ਅਨਿਲ ਪਹੁੰਚ ਗਿਆ ਘਰ?
एक हाथ में मेरे सामान है, इसको उठाते हैं अंदर, रखते हैं अंदर। गंगा जल है मेरे पास। ओ बच्चों, क्या हुआ बच्चों? पापा आ गए। और रूपेंजल जा रही है बड़े शौक से पापा को देखने। जाओ पापा से चीजी ਫੜੋ। ਓਏ ਰੂਪ, <laughs> क्यों ਭੱਜ ਗਿਆ? ਰੂਪ ਭੱਜ ਕੇ ਅੰਦਰ ਵੜ ਗਈ, ਭੱਜ ਕੇ ਅੰਦਰ ਵੜ ਗਈ, ਪਤਾ ਨਹੀਂ। ਕੜੀ ਪੱਤਾ, ਲੋ ਜੀ, ਮੇਰਾ ਕੜੀ ਪੱਤਾ ਵੀ ਆ ਗਿਆ। ਅੱਜ ਮੈਂ ਦਾਲ ਕੀ ਸਲਾਹ ਹੈ, ਬਟ ਕੜੀ ਪੱਤਾ ਜ਼ਰੂਰ ਪਾਉਂਗੇ ਆਪਾਂ ਵਿੱਚ। ਚੱਲੀਏ, ਚਲੋ ਚਲੋ, गर्मी बहुत है भाई। ਕੜੀ ਪੱਤਾ ਆ ਗਿਆ ਜੀ, ਕੜੀ ਪੱਤਾ, ਕੜੀ ਪੱਤਾ। ਲਿਆਓ ਫੜਾਂ ਕੁਛ। ਚਲੋ। ओ गर्मी कितनी है, गर्मी कितनी है, गर्मी, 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 गर्मी। ये रूपेंजल कैसे बैठी है?
हाँ, बस फिर ठीक है।
लो जी, इधर ਚੱਲ ਰਿਹਾ ਆਪਣਾ ਦੁਪਹਿਰ ਦਾ ਲੰਚ। ਵੈਸੇ ਅਸੀਂ ਖਾ ਲਿਆ ਤਾ, ਬਟ ਭਵਜੋਤ ਕੇ ਪਾਪਾ ਲੈ ਕੇ ਆਏ ਸਮੋਸੇ।
ਜੋਤ ਖਾ ਰਹੀ।
इधर ਕਾਬਲੀ ਛੋਲਿਆਂ की सब्जी थी, ਮੈਂ ਆਪਣੀ ਸਬਜ਼ੀ ਪਾਈ ਹੈ ਵਿੱਚ।
ਰੂਪ ਖਾ ਰਹੀ ਕੱਲੀ ਖੋਪੜੀ।
ਚੌਲਾਂ ਕੇ। ਰੂਪੈਂਜਲ।
ਖੋਪੜੀ ਆ ਰਹੀ। ਖਾਣੀ ਹੋ ਗਾਜਰ?
ਰੂਪੈਂਜਲ ਕੱਲੀ ਪਾਪੜੀ ਖਾਂਦੀ ਆ।
ਖੋਪੜੀ।
ਖੋਪੜੀ, ਹਾਂ। ਲੋ ਜੀ, ਪਾਰਟੀ ਚੱਲ ਰਹੀ ਅੱਜ।
मेरी तरफ से गिफ्ट।
ਆ ਗਏ ਤੇ ਉਹ ਮਿਲ ਗਏ ਤੇ ਜਿਨ੍ਹਾਂ ਨੇ ਆਣਾ ਤਾ।
ਉਹ ਨਾ ਫਾਈਨ ਆਰਟ ਕਰਾ, ਐਗਜ਼ੀਬਿਸ਼ਨ ਕਰਾ।
ਹਾਂ। ਲੋ ਜੀ, ਰੂਪੈਂਜਲ ਕਾ ਆਇਆ ਸੁਪਰ ਗ੍ਰਿਡਜ਼ੋ। ਵਿੱਚ ਪਾ ਪੁੱਤ ਸਾਰਾ ਕੁਆੜ। ये रूपेंजल और जोत का आया, दोनों का डब्बे आए हैं। ये भवजोत का, ये भवजोत का है और ये रूपेंजल का है, 2 ते 6 साल तक। ये सारा पीना ही है। सुन इधर, गिलास भर के पीना दूध का।
पकड़।
ਇਹਨੂੰ ਕਹਿ ਵੀ ਦੋ ਵੀ ਪੀਣਾ ਵੀ ਹੈ।
ਓਏ।
ਠੀਕ ਹੈ।
ਲੈ ਫੋਟੋ ਲਾ ਲਵਾਂ ਤੇਰੀ।
ਉਰੇ ਨਾ ਗੇਰ ਰੂਪ, क्या कर रही है? हाँ, ਵਿੱਚ ਪਾ ਸਾਰਾ ਕੁਆੜ। ਸੁਪਰ ਗ੍ਰਿਡਜ਼ੋ ਆ ਗਿਆ ਇਹਨਾਂ ਦਾ। ਚਲੋ, ਅੱਜ ਤਾਂ ਇਹਨਾਂ ਥੋੜਾ ਜਿਹਾ ਪੀਆ ਹੈ, ਉਹ ਵੀ ਛੱਡ ਗਈ ਤੀ ਸਵੇਰੀ। ਪੂਰਾ ਪੀਣਾ ਪਏਗਾ ਇਹ ਡੱਬਾ।
ਤੂੰ ਵੀ ਆਪਣਾ ਫੜ ਰੂਪ, ਤੂੰ ਵੀ ਲੈ ਫੋਟੋ ਤਾਰ ਲਵਾਂ ਦੋਵੇਂ।
ये लो जी, मेरे बच्चों का सुपर ग्रिट्ज़ो आ चुका है फाइनली। अब ये दोनों दूध पिएंगियां और स्ट्रॉन्ग हो जाएंगियां, है ना? दंगल वाली वो बनेगी, आमिर खान की बेटी ਹੁੰਦੀ ਹੈ ਜਿਹੜੀ ਉਹ ਫਿਲਮ ਵਿੱਚ। ਇਹ ਕਿਆ ਚਿਪਕਾਈ ਜਾ ਰਹੀਆਂ ਤੁਸੀਂ? ਇੱਕ ਕਾਗਜ਼ ਨਾ ਖੰਡਾਓ, ਵਿੱਚੇ ਪਾ ਦਿਓ ਸਾਰੇ ਕਾਗਜ਼। ਠੀਕ ਆ, ਵਿੱਚ ਪਾਓ ਸਾਰੇ ਜਣੇ। सुपर ग्रिट्ज़ो बीच में डाल दे भाया। देखिए क्या ਗਾ ਪਾਇਆ, देख दोनों ने।
ਰੂਪ, ਉਹਨਾਂ ਦੇ
रूप, पापा बुला रहे, देख पापा क्या कह रहे।
ਡੱਬੇ में, हाँ, हाँ।
ये रूपेंजल फोटो खिंचा रही है पापा ਦੇ, ये फोटो खींची जा रही है।
ਲੈ ਇੱਧਰ ਦੇਖ।
वाओ, कितना प्यारा लग रहा है मेरा बेटा। ਜੀ ਰੋਟੀ ਰੂਟੀ ਆਪਾਂ ਨੇ ਖਾ ਲਈ, ਹੋ ਗਏ ਵਿਹਲੇ। ਟਾਈਮ ਹੋ ਗਿਆ ਮੇਰੇ ਖਿਆਲ ਮਾ 3:45, 3:45 ਹੋ ਗਏ। ਤੇ ਕਰਦੇ ਹਾਂ ਜੀ ਵਲੌਗ the and ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਔਰ ਜੇ ਤੁਸੀਂ ਮੇਰੇ ਚੈਨਲ ਪਰ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਬੱਚਿਆਂ ਨੇ ਪਾਇਆ ਵਾ ਗਾਹ, ਹਲੇ ਛੁੱਟੀਆਂ ਪੈ ਜਾਣੀਆਂ, ਗਾਹ ਹੋਰ ਪੈਣਾ ਨਿਆਣਾ ਹੈਗਾ, ਕਿਉਂਕਿ ਛੁੱਟੀਆਂ ਪੈ ਜਾਣੀਆਂ ਹੁਣ, ਭੁੱਖ ਦਾ ਵੀ ਨਹੀਂ ਪਤਾ ਲੱਗਣਾ। ਖੋਲ ਕੇ ਦੇਖਿਆ ਕਿਹੜਾ ਕਲਰ ਹੈ? ਵਹੀ ਹੋਣਾ ਬਰਾਊਨ। ਹਾਂ, ਦੀਦੀ ਖੋਲ ਕੇ ਦੇਖੇਗੀ ਕਿਹੜਾ ਰੰਗ ਹੈ। ਬਾਏ ਬਾਏ ਜੀ, ਟੇਕ ਕੇਅਰ। कौन सा कलर है?
कोई सा नहीं है।
कौन सा? ਆਇਆ ਮਜ਼ਾ ਹੈ? ਟੱਕਰਾਂ ਮਾਰਦੀ ਫਿਰ ਰਹੀ ਹੈ ਰੂਪੈਂਜਲ ਨੂੰ ਨਾ ਹੱਡੀ ਵੱਧ ਜੜੀ ਗਈ ਹੈ ਰੂਪੈਂਜਲ ਦੀ। 206 ਹੱਡੀਆਂ ਹੋ ਗਈਆਂ ਰੂਪੈਂਜਲ ਦੀਆਂ।
ਨਾਰਮਲ ਪਾਊਡਰ ਹੋਵਾ।
ਵੱਧ ਹੱਡੀ ਜੜੀ ਗਈ ਆ। ਬਾਏ ਬਾਏ ਜੀ, ਟੇਕ ਕੇਅਰ, ਫਿਰ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।